ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ Masala Pasta. ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਪਾਸਤਾ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਕੌਲੀ ਜੀ ਆਪਾਂ ਨੇ ਪਾਸਤਾ ਲਿਆਗਾ। ਹੁਣ ਆਪਾਂ ਇਸ ਨੂੰ ਉਬਾਲ ਲੈਣਾਗਾ ਜੀ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਦੇਖੋ ਗਰਮ ਕਰ ਲਿਆਗਾ। ਇਸ ਵਿੱਚ ਅੱਧਾ ਕੁ ਚਮਚ ਲਗਭਗ ਆਪਾਂ ਨਮਕ ਪਾਇਆਗਾ। ਦੋ ਤਿੰਨ ਚਮਚ ਜੀ ਆਪਾਂ ਨੇ ਕੁਕਿੰਗ ਆਇਲ ਲਿਆਗਾ, ਇਸ ਨੂੰ ਐਡ ਕੀਤਾਗਾ। ਹੁਣ ਆਪਾਂ ਇਸ ਵਿੱਚ ਪਾਸਤਾ ਪਾਵਾਂਗੇ। ਗੈਸ ਨੂੰ ਜੀ ਆਪਾਂ ਹਾਈ ਰੱਖਾਂਗੇ। ਹਾਈ ਗੈਸ ਤੇ ਆਪਾਂ ਇਸ ਨੂੰ ਅੱਠ ਦਸ ਮਿੰਟਾਂ ਲਈ ਉਬਾਲਣਾਗਾ। ਇਸ ਨੂੰ ਥੋੜਾ ਜਿਹਾ ਟਾਈਮ ਲੱਗ ਜਾਂਦਾ ਜੀ ਉਬਾਲਣ ਲੱਗੇ। ਲਗਭਗ ਜੀ ਆਪਾਂ ਨੂੰ ਅੱਠ ਦਸ ਮਿੰਟ ਹੋ ਚੁੱਕੇ ਨੇ, ਪਾਸਤਾ ਆਪਣਾ ਬੋਇਲ ਹੋ ਚੁੱਕਿਆ ਗਾ। ਦੇਖੋ ਜੀ, ਹੁਣ ਆਪਾਂ ਇੱਕ ਨਾਈਫ ਨਾਲ ਇਸ ਨੂੰ ਪਹਿਲਾਂ ਚੈੱਕ ਕਰਾਂਗੇ ਕਿ ਇਹ ਚੰਗੀ ਤਰ੍ਹਾਂ ਬਣ ਗਿਆ ਹੈਗਾ। ਦੇਖੋ, ਪੂਰੀ ਤਰ੍ਹਾਂ ਬਣ ਚੁੱਕਿਆ ਜੀ ਇਹ। ਹੁਣ ਆਪਾਂ ਗੈਸ ਬੰਦ ਕਰਕੇ ਇਸ ਦਾ ਸਾਰਾ ਗਰਮ ਪਾਣੀ ਨਿਕਾਲ ਦਾਂਗੇ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਦੇਖੋ ਬੋਇਲ ਹੋਇਆ ਆਪਣਾ ਪਾਸਤਾ। ਹੁਣ ਆਪਾਂ ਜੀ ਇੱਕ ਪੈਨ ਵਿੱਚ ਥੋੜਾ ਜਿਹਾ ਕੁਕਿੰਗ ਆਇਲ ਲਿਆਗਾ, ਲਗਭਗ ਇੱਕ ਚਮਚ। ਦੋ ਪਾਊਚ ਜੀ ਆਪਾਂ ਅਮੂਲ ਮੱਖਣ ਦੇ ਪਾਵਾਂਗੇ। ਮੱਖਣ ਪਾ ਕੇ ਜੀ ਪਾਸਤਾ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਗਾ। ਹੁਣ ਆਪਾਂ ਜੀ ਇਸ ਵਿੱਚ ਅੱਧਾ ਕੁ ਚਮਚ ਜੀਰੇ ਦਾ ਪਾਵਾਂਗੇ। ਬਰੀਕ ਕੱਟਿਆ ਹੋਇਆ ਜੀ ਆਪਾਂ ਲਸਣ ਪਾਇਆਗਾ। ਇਸ ਨੂੰ ਹਲਕਾ ਜਿਹਾ ਰੋਸਟ ਕਰਾਂਗੇ। ਲਗਭਗ ਇੱਕ ਮਿੰਟ ਲਈ ਆਪਾਂ ਰੋਸਟ ਕਰਨਾ ਜੀ ਲਸਣ ਨੂੰ। ਹੁਣ ਆਪਾਂ ਇਸ ਵਿੱਚ ਬਰੀਕ ਕੱਟਿਆ ਹੋਇਆ ਜੀ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਪਾਇਆਗਾ। ਇਸ ਨੂੰ ਵੀ ਆਪਾਂ ਇੱਕ ਮਿੰਟ ਲਈ ਰੋਸਟ ਕਰ ਲਵਾਂਗੇ ਹਾਈ ਗੈਸ ਤੇ। ਪਿਆਜ਼ ਆਪਣਾ ਦੇਖੋ ਜੀ ਰੋਸਟ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਬਰੀਕ ਕੱਟਿਆ ਹੋਇਆ ਟਮਾਟਰ ਪਾਵਾਂਗੇ। ਟਮਾਟਰ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਚੌਪਿੰਗ ਕਰ ਲਿਆ ਜੀ। ਦੇਖੋ, ਇਸ ਨੂੰ ਹਲਕਾ ਜਿਹਾ ਰੋਸਟ ਕਰਕੇ ਹੁਣ ਆਪਾਂ ਇਸ ਵਿੱਚ ਜੀ ਥੋੜਾ ਜਿਹਾ ਨਮਕ ਪਾਵਾਂਗੇ ਤਾਂ ਕਿ ਆਪਣਾ ਟਮਾਟਰ ਚੰਗੀ ਤਰ੍ਹਾਂ ਸੌਫਟ ਹੋ ਜਾਵੇ।
ਹੁਣ ਆਪਾਂ ਜੀ ਇਸ ਨੂੰ ਢੱਕ ਕੇ ਦੋ ਮਿੰਟਾਂ ਲਈ ਪਕਾਉਣਾ ਗਾ ਤਾਂ ਕਿ ਆਪਣਾ ਟਮਾਟਰ ਚੰਗੀ ਤਰ੍ਹਾਂ ਸੌਫਟ ਹੋ ਜਾਏ ਜੀ। ਦੋ ਮਿੰਟ ਹੋ ਚੁੱਕੇ ਨੇ ਜੀ। ਟਮਾਟਰ ਦੇਖੋ ਆਪਣਾ ਲਗਭਗ ਸੌਫਟ ਹੋ ਗਿਆ ਗਾ। ਹੁਣ ਆਪਾਂ ਇਸ ਨੂੰ ਸਪੈਚੂਲਾ ਨਾਲ ਹਲਕਾ ਜਿਹਾ ਮੈਸ਼ ਕਰ ਲਾਂਗੇ। ਦੇਖੋ ਟਮਾਟਰ ਆਪਣਾ ਜੀ ਚੰਗੀ ਤਰ੍ਹਾਂ ਮੈਸ਼ ਹੋ ਚੁੱਕਿਆ ਹੈਗਾ। ਹੁਣ ਆਪਾਂ ਜੀ ਇਸ ਵਿੱਚ ਹਰੀ ਸ਼ਿਮਲਾ ਮਿਰਚ ਪਾਵਾਂਗੇ, ਲਾਲ ਸ਼ਿਮਲਾ ਮਿਰਚ ਪਾਵਾਂਗੇ, ਬਰੀਕ ਕੱਟੀ ਹੋਈ ਗਾਜਰ ਪਾਵਾਂਗੇ ਜੀ। ਇਸ ਨੂੰ ਹਲਕਾ ਜਿਹਾ ਰੋਸਟ ਕਰਕੇ ਹੁਣ ਆਪਾਂ ਇਸ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ। ਹੁਣ ਆਪਾਂ ਇਸ ਨੂੰ ਢੱਕ ਦਵਾਂਗੇ ਤਾਂ ਕਿ ਸਬਜ਼ੀਆਂ ਆਪਣੀਆਂ ਜੀ ਥੋੜੀਆਂ ਜਿਹੀਆਂ ਕੁੱਕ ਹੋ ਜਾਣ। ਦੋ ਮਿੰਟਾਂ ਲਈ ਹੀ ਪਕਾਉਣਾ ਗਾ ਜੀ ਆਪਾਂ ਇਸ ਨੂੰ ਮੀਡੀਅਮ ਟੂ ਹਾਈ ਗੈਸ ਤੇ। ਦੋ ਮਿੰਟ ਹੋ ਚੁੱਕੇ ਨੇ ਜੀ। ਦੇਖੋ ਸਬਜ਼ੀਆਂ ਬਣ ਕੇ ਆਪਣੇ ਲਗਭਗ ਰੈਡੀ ਨੇ। ਹੁਣ ਆਪਾਂ ਜੀ ਇਸ ਵਿੱਚ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ ਰੰਗਤ ਲਈ, ਥੋੜਾ ਜਿਹਾ ਟੇਸਟ ਅਨੁਸਾਰ ਨਮਕ ਪਾਵਾਂਗੇ, ਚਿੱਲੀ ਫਲੈਕਸ ਪਾਵਾਂਗੇ ਜੀ, ਥੋੜੀ ਜਿਹੀ ਕਾਲੀ ਮਿਰਚ। ਹੁਣ ਆਪਾਂ ਇਸ ਨੂੰ ਮਿਕਸ ਕਰਾਂਗੇ। ਹੁਣ ਆਪਾਂ ਇਸ ਨੂੰ ਜੀ ਮਸਾਲੇਦਾਰ ਬਣਾਉਣ ਲਈ ਇੱਕ ਪੈਕਟ ਜੀ ਆਪਾਂ ਨੇ ਮੈਗੀ ਮਸਾਲੇ ਦਾ ਐਡ ਕੀਤਾ ਗਾ। ਇਸ ਨੂੰ ਵੀ ਆਪਾਂ ਅੱਧੇ ਕੁ ਮਿੰਟ ਲਈ ਰੋਸਟ ਕਰ ਲਵਾਂਗੇ। ਹੁਣ ਆਪਾਂ ਜੀ ਇਸ ਵਿੱਚ ਪਾਸਤਾ ਸੌਸ ਐਡ ਕਰੀਏ ਟੇਸਟ ਅਨੁਸਾਰ। ਇਸ ਨੂੰ ਮਿਕਸ ਕਰਕੇ ਇਸ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਸ ਨੂੰ ਦੇਖੋ ਇਸ ਤਰੀਕੇ ਨਾਲ ਥੋੜੀ ਜਿਹੀ ਇਸ ਦੀ ਗ੍ਰੇਵੀ ਜੀ ਬਣਾ ਲਵਾਂਗੇ। ਹੁਣ ਆਪਾਂ ਜੀ ਇਸ ਵਿੱਚ ਬੋਇਲ ਕੀਤਾ ਹੋਇਆ ਪਾਸਤਾ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਜੀ ਆਪਾਂ ਨੇ।
ਇਸ ਤਰੀਕੇ ਨਾਲ ਜੀ ਤੁਸੀਂ ਵੀ ਆਪਣੇ ਘਰ ਵਿੱਚ ਇੱਕ ਵਾਰ ਪਾਸਤਾ ਬਣਾ ਕੇ ਮਸਾਲੇਦਾਰ ਜ਼ਰੂਰ ਤਿਆਰ ਕਰਿਓ। ਹੁਣ ਆਪਾਂ ਜੀ ਇਸ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਸ ਨੂੰ ਆਪਾਂ ਮੀਡੀਅਮ ਗੈਸ ਤੇ ਦੋ ਮਿੰਟਾਂ ਲਈ ਜੀ ਆਪਾਂ ਪਕਾਵਾਂਗੇ। ਦੋ ਮਿੰਟ ਹੋ ਚੁੱਕੇ ਨੇ ਜੀ। ਤੁਸੀਂ ਦੇਖ ਸਕਦੇ ਹੋ ਆਪਣਾ ਪਾਸਤਾ ਬਣ ਕੇ ਲਗਭਗ ਤਿਆਰ ਆ ਜੀ। ਜਦੋਂ ਆਪਣਾ ਜੀ ਪਾਸਤਾ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਜੇ, ਫਿਰ ਆਪਾਂ ਇਸ ਵਿੱਚ ਟੇਸਟ ਅਨੁਸਾਰ ਜੀ ਟਮੈਟੋ ਕੈਚਅਪ ਪਾਵਾਂਗੇ। ਇਹ ਆਪਣੇ ਟੇਸਟ ਅਨੁਸਾਰ ਹੀ ਪਾਉਣਾ ਆਪਾਂ ਨੇ। ਥੋੜੀ ਜੀ ਆਪਾਂ ਔਰੇਗੈਨੋ ਪਾਵਾਂਗੇ। ਇਹ ਆਪਸ਼ਨਲ ਆ ਜੀ, ਅਗਰ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਕੋਈ ਜ਼ਰੂਰੀ ਨਹੀਂ ਜੀ। ਹੁਣ ਆਪਾਂ ਥੋੜਾ ਜਿਹਾ ਸਪਰਿੰਗ ਓਨੀਅਨ ਪਾਇਆਗਾ, ਉਸ ਦੀਆਂ ਹਰੀਆਂ ਪੱਤੀਆਂ ਹੀ ਪਾਈਆਂ ਨੇ ਜੀ ਆਪਣੇ ਸਪਰਿੰਗ ਓਨੀਅਨ ਦੀਆਂ। ਇਸ ਨੂੰ ਮਿਕਸ ਕਰਕੇ ਇੱਕ ਮਿੰਟ ਲਈ ਜੀ ਆਪਾਂ ਹਾਈ ਗੈਸ ਤੇ ਇਸ ਨੂੰ ਪਕਾਉਣਾਗਾ ਤੇ ਫਿਰ ਆਪਾਂ ਗੈਸ ਬੰਦ ਕਰ ਦੇਣਾਗਾ। ਇੱਕ ਮਿੰਟ ਹੋ ਚੁੱਕਿਆ ਜੀ, ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਜੀ ਪਾਸਤਾ ਆਪਣਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆਗਾ। ਇਹ ਦੇਖਣ ਤੋਂ ਦੇਖੋ ਕਿੰਨਾ ਵਧੀਆ ਲੱਗ ਰਿਹਾ ਜੀ ਇਹ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.